ਮਾਘ ਮਹੀਨੇ ਦੀ ਸੰਗਰਾਂਦ ਤੇ, ਮਾਘ ਮਹੀਨੇ ਦੀ ਸੰਗਰਾਂਦ ਤੇ ਕਰੋ ਅੰਮ੍ਰਿਤ ਵੇਲੇ ਇਸ਼ਨਾਨ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਸਰ ਜਾਂਦਾ ਹੈ। ਕਰੋ ਇਸ ਦਿਨ ਵੱਧ ਤੋਂ ਵੱਧ ਪੁੰਨਦਾਨ। ਰਹਿਮਤ ਰੱਬ ਦੀ ਤੁਹਾਡੇ ਤੇ ਹੋ ਜਾਂਦੀ, ਰਹਿਮਤ ਰੱਬ ਦੀ ਤੁਹਾਡੇ ਤੇ ਹੋ ਜਾਂਦੀ। ਭੁੱਖੇ ਨੂੰ ਅੰਨ, ਲੋੜਵੰਦ ਨੂੰ ਵਸਤਰ ਤੇ ਬੱਚਿਆਂ ਨੂੰ ਦਿਓ ਵਿੱਦਿਆ ਦਾ ਦਾਨ। ਗੁਰੂ ਦੀ ਬਾਣੀ, ਗੁਰੂ ਦੀ ਬਾਣੀ ਸੁਣੋ ਗੁਰੂ ਘਰ ਜਾ ਕੇ, ਹਰ ਇੱਕ ਗੁਰ ਸ਼ਬਦ ਨੂੰ ਸੁਣੋ ਚਿੱਤ ਲਾ ਕੇ। ਮਨ ਦੇ ਸਭ ਖਤਮ ਹੋ ਜਾਣਗੇ ਗੁਮਾਨ, ਮਨ ਦੇ ਸਭ ਖਤਮ ਹੋ ਜਾਣਗੇ ਗੁਮਾਨ। ਹੱਕ ਸੱਚ ਦੇ ਰਾਹ ਤੇ ਤੁਰ ਪਓ, ਪ੍ਰਸ਼ੰਸਾ ਕਰੂ ਸਾਰਾ ਜਹਾਨ, ਪ੍ਰਸ਼ੰਸਾ ਕਰੂ ਸਾਰਾ ਜਹਾਨ।